ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਕਾਰ ਜੀ ਸਾਰਿਆਂ ਨੂੰ। ਹੋਰ ਜੀ ਕੀ ਹਾਲ ਚਾਲ ਆ? ਅਸੀਂ ਬਿਲਕੁਲ ਠੀਕ ਆ। ਉਮੀਦ ਕਰਦੇ ਹਾਂ ਤੁਸੀਂ ਵੀ ਬਿਲਕੁਲ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ।
ਹਾਂਜੀ।
ਸੋ ਅਸੀਂ ਆ ਗਏ ਹਾਂ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਬਾਤਾਂ ਪਾਉਣੀਆਂ।
ਸਾਰਿਆਂ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਬਹੁਤ ਪਿਆਰ ਦਿੰਦੇ ਆ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ।
ਹਾਂਜੀ।
ਦਿਲੋਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਪਿਆਰ ਦਿੰਦੇ ਆ ਤੇ ਸਾਡੇ ਹੌਸਲੇ ਫਿਰ ਬੁਲੰਦ ਰਹਿੰਦੇ ਆ ਤੇ ਬਹੁਤ ਚੰਗਾ ਲੱਗਦਾ।
ਬਿਲਕੁਲ। ਹਾਂਜੀ। ਬਿਲਕੁਲ।
ਸੋ ਸਾਰਿਆਂ ਤੋਂ ਪਹਿਲਾਂ ਆਪਾਂ ਦੱਸਦੇ ਹਾਂ ਤੁਹਾਨੂੰ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਬਾਤ ਦਾ ਜਵਾਬ ਹੈਗਾ ਜੀ ਨੀਂਦ।
ਨੀਂਦ।
ਔਰ ਐਤਕੀ ਕਾਫੀ ਜਵਾਬ ਸਹੀ ਆਏ ਆ, ਹਨਾ। ਬਾਤ ਸੀ ਜੀ ਆਪਣੀ ਆਈ ਸੀ ਪਰ ਦੇਖੀ ਨਹੀਂ।
ਪਿੱਛੇ ਜਿਹੇ ਵੀ ਸਾਡੇ ਕੋਲ ਇੱਕ ਜਵਾਬ ਰਹਿ ਗਿਆ ਸੀ, ਉਹਨਾਂ ਨੇ ਦਿੱਤਾ ਸੀ ਸ਼ਗਨ ਬੇਬੀ ਨੇ, ਉਹਨਾਂ ਨੇ ਜਵਾਬ ਦਿੱਤਾ ਸੀਗਾ ਤੇ ਉਹ ਸਾਡੇ ਕੋਲ ਲੇਟ ਪਹੁੰਚਿਆ।
ਹਾਂਜੀ। ਹਾਂਜੀ।
ਹਾਂ, ਉਹਨਾਂ ਨੇ ਵੀ ਜਵਾਬ ਦਿੱਤਾ ਸੀਗਾ ਇਹ ਬਿਲਕੁਲ ਸਹੀ, ਕਿਤਾਬ, ਹਾਂ ਕਿਤਾਬ ਵਾਲਾ ਜਵਾਬ ਦਿੱਤਾ ਸੀ ਤੇ ਬਹੁਤ ਵਧੀਆ ਸੀ।
ਕਿਤਾਬ ਕਿਤਾਬ ਵਾਲੀ ਹੈ ਨਾ ਬਾਤ। ਹਾਂਜੀ।
ਬਹੁਤ ਲੇਟ ਹੋ ਗਏ, ਫਿਰ ਵੀ ਅਸੀਂ ਹੁਣ ਉਹਨਾਂ ਦਾ ਨਾਂ ਲੈ ਦਿੱਤਾ।
ਹਾਂ, ਪਰ ਉਹ ਲੇਟ ਹੋ ਗਿਆ ਸੀ। ਹਾਂਜੀ ਹਾਂਜੀ।
ਹਾਂ, ਤੇ ਜਿਹਨੇ ਜਵਾਬ ਦੇਣਾ ਹੁੰਦਾ ਜਲਦੀ ਜਲਦੀ ਜਵਾਬ ਦੇ ਦਿਆ ਕਰੋ।
ਦੇ ਦਿਆ ਕਰੋ।
ਹਾਂ, ਜਿਨ੍ਹਾਂ ਨੇ ਬਾਤ ਦਾ ਜਵਾਬ ਸਹੀ ਦਿੱਤਾ ਹੈ ਨਾ, ਉਹਦੇ ਵਿੱਚ ਹੈ ਜੀ ਯੋਗਰਾਜ ਸੁਖਾਨਾ, ਯੂਪੀ ਦੇ ਪੰਜਾਬੀ ਪਿੰਡ, ਹਰਦੀਪ ਮਾਨ ਸਿਕਸ, ਕੁਲਵੰਤ ਕਲਸੀ।
ਸਹੀ, ਹਾਂਜੀ, ਸਹੀ ਸਹੀ ਜਵਾਬ ਦਿੱਤੇ ਜਿਨ੍ਹਾਂ ਨੇ। ਹਾਂਜੀ। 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 ਹਾਂਜੀ।
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ, ਹੈ ਨਾ।
ਹਾਂਜੀ, ਬਹੁਤ ਬਹੁਤ thank you ਹੈ ਜੀ ਸਾਰਿਆਂ ਦਾ।
ਉਹ ਤਾਂ ਅਸੀਂ ਤੁਹਾਡਾ ਜਿਹੜਾ ਧੰਨਵਾਦ ਕੋਈ ਲਫ਼ਜ਼ ਹੀ ਨਹੀਂ ਹੈਗੇ ਕਰ ਜਿੰਨਾ ਅਸੀਂ ਕਰ ਸਕੀਏ, ਬਹੁਤ ਪਿਆਰ ਦਿੰਦੇ ਹਾਂ ਅਤੇ ਸਾਰਿਆਂ ਦਾ ਹੀ ਬਹੁਤ ਧੰਨਵਾਦ ਆ, ਜਿਹੜੇ ਲਾਈਕ ਵੀ ਕਰਦੇ ਆ, ਜਿਹੜੇ ਵੀਡੀਓ 'ਤੇ ਆਉਂਦੇ ਵੀ ਆ, ਅਤੇ ਉਹਨਾਂ ਦਾ ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ। ਹਾਂਜੀ।
ਅਤੇ ਬਹੁਤ ਮਜ਼ਾ ਆਉਂਦਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਅਤੇ ਇੱਦਾਂ ਹੀ ਪੁਰਾਣੀਆਂ ਗੱਲਾਂ ਆਪਾਂ ਕਰਦੇ ਰਹੀਦਾ, ਇੱਦਾਂ ਬਾਤਾਂ ਪਾਉਂਦੇ ਰਹਿਣਾ ਰਹੀਦਾ ਆ, ਕੋਈ ਨਾ ਕੋਈ ਬਾਤ ਪਾਈ ਦੀ ਆ, ਤੁਹਾਡੇ ਨਾਲ ਕੰਟੈਕਟ 'ਚ ਰਹੀਦਾ ਆ।
ਹਾਂਜੀ।
ਅਤੇ ਮੈਡਮ ਜੀ ਹਰ ਵਾਰੀ ਬਾਤ ਤਾਂ ਪਾ ਦਿੰਦੇ ਆ, ਪਰ ਮੈਂ ਸੋਚਿਆ ਐਤਕੀ ਮੈਂ ਇੱਕ ਕਹਾ ਬੁਝਾਰਤ ਪਾਉਣਾ ਇਹਨਾਂ ਨੂੰ, ਦੇਖਦੇ ਹਾਂ ਦੇਖਦੇ ਹਾਂ ਆਪਾਂ ਬ੍ਰੇਨ ਟੈਸਟ ਕਰਦੇ ਹਾਂ, ਬੁੱਝ ਲੈਂਦੇ ਕਿ ਨਹੀਂ, ਹੈ ਨਾ।
ਹੂੰ। ਚਲੋ ਠੀਕ ਆ।
ਪਾਵਾਂ ਜੀ ਕਿ ਆਦਮੀ ਦੇ ਦਿਲ ਇੱਕ ਹੁੰਦਾ ਕਿ ਦੋ ਹੁੰਦੇ ਆ?
ਹਾਂ, ਹਾਂਜੀ ਹਾਂਜੀ। ਇੱਕ ਹੀ ਹੁੰਦਾ ਆ ਆਦਮੀ ਦਾ ਦਿਲ।
ਬਸ ਫੇਲ ਹੋ ਗਈ ਜੀ, ਫੇਲ।
<laughs> ਇੱਦਾਂ ਕਿੱਦਾਂ ਫੇਲ ਹੋ ਗਿਆ? ਨਹੀਂ, ਪਰ ਤੁਸੀਂ ਦੱਸੋ, ਇੱਕ ਹੀ ਹੁੰਦਾ ਆ? ਡਾਕਟਰਾਂ ਨੂੰ ਪੁੱਛ ਲਓ ਜਾ ਕੇ, ਇੱਕ ਹੀ ਹੁੰਦਾ।
ਨਹੀਂ, ਦੋ ਦੋ ਦਿਲ ਹੁੰਦੇ ਆ, ਦੋ ਦਿਲ ਹੁੰਦੇ ਆ। ਹੂੰ
ਦੋ ਕਿੱਦਾਂ ਹੁੰਦੇ ਆ?
ਦੋ ਦਿਲ ਹੁੰਦੇ ਆ, ਸਾਰੇ ਹੀ ਮੰਨਦੇ ਆ ਦੋ ਦਿਲ ਹੁੰਦੇ ਆ। ਇੱਕ ਦਿਨ ਤੂੰ ਵੀ ਮੰਨਿਆ ਇਸ ਗੱਲ ਨੂੰ ਕਿ ਦੋ ਦਿਲ ਆ।
ਦੋ ਕਿੱਦਾਂ ਹੋ ਸਕਦੇ ਦਿਲ?
ਹਾਂ, ਜਦੋਂ ਮੈਂ ਤੈਨੂੰ ਕਿਹਾ ਇੱਕ ਦਿਨ ਕਿ ਤੂੰ ਉਹ ਫਲਾਨੇ ਥਾਂ ਜਾ ਕੇ ਆ, ਉਹ ਕੰਮ ਕਰਕੇ ਆ, ਤੇ ਤੂੰ ਆਪ ਹੀ ਕਹਿਣ ਲੱਗ ਪਈ ਸੀ ਇੱਕ ਦਿਲ ਕਰਦਾ ਜਾਵਾਂ ਤੇ ਇੱਕ ਦਿਲ ਕਰਦਾ ਨਾ ਜਾਵਾਂ,
ਇੱਦਾਂ ਹੋ ਹੀ ਨਹੀਂ ਸਕਦਾ। ਹੂੰ। ਹੂੰ। ਹਾਂ। ਹੂੰ। ਅੱਛਾ।
ਤੇ ਦੋ ਦਿਲ ਹੋ ਗਏ ਕਿ ਨਹੀਂ?
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਨਹੀਂ ਚਲੋ ਵੀ ਇੱਦਾਂ ਤੁਸੀਂ ਹੋ ਸਕਦਾ ਦੋ ਦਿਲ ਹੋ ਗਏ, ਪਰ ਧੜਕਦਾ ਤਾਂ ਇੱਕ ਹੀ ਆ ਦਿਲ। ਇਹ ਪਤਾ ਕੀ, ਗੱਲਾਂ ਬਣਾਉਣ ਨੂੰ ਦੋ ਹੋ ਜਾਂਦੇ ਆ।
ਹਾਂ, ਉਹ ਸਾਰੇ ਹੀ ਇੱਦਾਂ ਕਹਿੰਦੇ, ਜਦੋਂ ਆਪਾਂ ਕਿਸੇ ਨੂੰ ਵੀ ਕਹੀਏ ਉਹ ਯਾਰ ਆਹ ਕੰਮ ਤੂੰ ਕਰ ਲੈਣਾ, ਯਾਰ ਇੱਕ ਦਿਲ ਕਰਦਾ ਪੀਵਾਂ, ਇੱਕ ਦਿਲ ਕਰਦਾ ਨਾ ਪੀਵਾਂ, ਇਹਦਾ ਮਤਲਬ ਦੋ ਦਿਲ ਹੋ ਗਏ।
ਹਾਂ। ਹਾਂ, ਚਾਹ ਪੀਵਾਂ, ਇੱਕ ਦਿਲ ਕਰਦਾ ਨਾ। ਸਹੀ ਗੱਲ।
ਇੱਦਾਂ ਹੀ ਹੱਸਦੇ ਰਹੀਏ ਆਪਾਂ, ਅਤੇ ਅੱਜ ਕੱਲ੍ਹ ਹੱਸਣਾ ਵੀ ਬੜਾ ਮੁਸ਼ਕਲ ਆ।
ਬਹੁਤ ਮੁਸ਼ਕਿਲ ਆ, ਹਾਂਜੀ।
ਅਤੇ ਜਿਹੜਾ ਪਹਿਲੇ ਵੇਲਿਆਂ 'ਚ ਤਾਂ ਲੋਕ ਬੜਾ ਖੁੱਲ੍ਹ ਕੇ ਹੱਸਦੇ ਸੀ, ਬੜਾ ਖੁਸ਼ ਰਹਿੰਦੇ ਸੀ, ਚਿਹਰਿਆਂ 'ਤੇ ਰੌਣਕਾਂ ਰਹਿੰਦੀਆਂ ਸੀਗੀਆਂ ਅਤੇ ਸੌਂਦੇ ਵੀ ਸੀਗੇ, ਪੂਰੀ ਨੀਂਦ ਲੈਂਦੇ ਸੀ ਅਤੇ ਹੱਸਦੇ ਵੀ ਸੀਗੇ, ਬਹੁਤ ਖੁਸ਼ ਰਹਿੰਦੇ ਸੀਗੇ।
ਹਾਂਜੀ, ਹਾਂ, ਹਾਂ, ਸਹੀ ਗੱਲ ਆ। ਹਾਂ। ਸਹੀ ਗੱਲ ਆ।
ਅਤੇ ਹੁਣ ਤਾਂ ਲੋਕ ਉੱਪਰੋਂ ਹੀ ਹੱਸਦੇ ਆ, ਅੰਦਰੋਂ ਰੋਂਦੇ ਆ,
ਹਾਂ। ਹੂੰ, ਹੂੰ, ਸਹੀ ਗੱਲ ਆ, ਹਾਂਜੀ, ਟੈਨਸ਼ਨਾਂ ਨਾਲ ਭਰੀ ਪਈ ਲਾਈਫ।
ਟੈਨਸ਼ਨਾਂ ਨਾਲ ਭਰੀ ਪਈ ਆ। ਔਰ ਲੋਕ ਬੜਾ ਮੇਕਅਪ ਮੁਕਅਪ ਕਰਕੇ, ਟਾਈਆਂ ਟੂਈਆਂ ਲਾ ਕੇ, ਲੇਡੀਜ਼ ਵੀ ਸੋਹਣੇ ਸੂਟ ਪਾ ਕੇ ਇੱਦਾਂ ਸੱਜ ਧੱਜ ਕੇ ਆਉਂਦੇ ਆ ਕਿ ਸਾਨੂੰ ਕੋਈ ਟੈਨਸ਼ਨ ਨਹੀਂ, ਆਪਣੇ ਆਪ ਨੂੰ ਇੱਦਾਂ ਦਿਖਾਉਂਦੇ ਆ, ਹੈ ਨਾ।
ਹੂੰ। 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 ਹੂੰ, ਹੂੰ। ਹਾਂਜੀ। ਹੂੰ। ਹਾਂਜੀ, ਹੂੰ।
ਅਤੇ ਪਰ ਅੰਦਰੋਂ ਸਾਰੇ ਹੀ ਰੋਂਦੇ ਆ।
ਸਹੀ ਗੱਲ ਆ।
ਕਿਸੇ ਨੂੰ ਕੁਛ ਦੁੱਖ ਆ, ਕਿਸੇ ਨੂੰ ਕੁਛ ਦੁੱਖ ਆ, ਉਹ ਲੁਕਾਉਂਦੇ ਆ ਆਪਣਾ ਆਪ, ਹੈ ਨਾ।
ਕਿਸੇ ਨੂੰ ਕੋਈ ਦੁੱਖ ਆ, ਕਿਸੇ ਨੂੰ ਕੋਈ ਦੁੱਖ, ਹਾਂਜੀ। ਬਿਲਕੁਲ, ਹੂੰ, ਸਹੀ ਗੱਲ ਆ।
ਕਈ ਚੀਜ਼ਾਂ ਦੇ ਪਿੱਛੇ ਲੁਕਾਉਂਦੇ ਆ, ਆਰਟੀਫਿਸ਼ਲ ਹੱਸਦੇ ਆ ਅਤੇ ਉਹ ਪਹਿਲੇ ਹਾਸੇ ਨਹੀਂ ਰਹੇ।
ਹਾਂਜੀ। ਸਹੀ ਗੱਲ ਆ। ਅੱਗੇ ਪਤਾ ਕੀ ਹੁੰਦਾ ਸੀ, ਜਿੱਥੇ ਚਾਰ ਭੈਣ ਭਰਾ ਇਕੱਠੇ ਹੋ ਕੇ ਬਹਿ ਗਏ ਆ, ਉੱਥੇ ਆਪਣਾ ਸਾਰਾ ਦੁੱਖ ਸੁੱਖ ਕਰ ਲੈਣਾ, ਹਨਾ।
ਬਿਲਕੁਲ।
ਜੇ ਕੋਈ ਰਾਸਤੇ 'ਚ ਕੋਈ ਟੱਕਰ ਪਿਆ ਆ, ਕੋਈ ਬਜ਼ੁਰਗ ਟੱਕਰ ਪਿਆ, ਉਹਦੇ ਨਾਲ ਆਪਣਾ ਦਿਲ ਫੋਲ ਲੈਣਾ, ਕਦੀ ਕਿਸੇ ਮਾਤਾ ਨਾਲ ਬਹਿ ਕੇ ਗੱਲਬਾਤ ਕਰ ਲੈਣੀ, ਆਪਣਾ ਦੁੱਖ ਸੁੱਖ।
ਹੂੰ
ਹੁਣ ਆਪਾਂ ਕਿਸੇ ਨਾਲ ਆਪਣਾ ਦੁੱਖ ਸੁੱਖ ਵੀ ਨਹੀਂ ਫੋਲ ਸਕਦੇ।
ਸਹੀ ਗੱਲ ਆ। ਆਉਂਦੇ ਆ। ਤੁਸੀਂ ਕਿਸੇ ਨੂੰ ਆਪਣੇ ਦਿਲ ਦੀ ਗੱਲ ਦੇਖ ਲਓ ਖੋਲ੍ਹ ਕੇ ਕਿ ਮੈਨੂੰ ਫਲਾਨ ਫਲਾਨਾ ਦੁੱਖ ਆ, ਉਹ ਤੁਹਾਡਾ ਮਜ਼ਾਕ ਬਣ ਜਾਣਾ ਸਾਰੇ।
ਹਾਂਜੀ। ਹਾਂਜੀ। ਸਾਰੇ।
ਹਾਂ, ਅਤੇ ਅੱਗੇ ਮਜ਼ਾਕ ਨਹੀਂ ਸੀ ਉਡਾਉਂਦੇ। ਅੱਗੇ ਕਿਸੇ ਵੀ ਬਜ਼ੁਰਗ ਨੂੰ ਜੇ ਤੁਸੀਂ ਦੱਸਦੇ ਸੀ ਨਾ ਆਪਣੇ ਦਿਲ ਦੀ ਗੱਲ, ਤਾਂ ਉਹ ਤੁਹਾਡਾ ਪਰਦਾ ਰੱਖਦਾ ਸੀ ਔਰ ਸਾਰੇ ਰਲ ਮਿਲ ਕੇ ਉਹ 'ਤੇ ਵਿਚਾਰ ਕਰਦੇ ਸੀ ਕਿ ਆਪਾਂ ਇਹਨੂੰ ਇਸ ਤਕਲੀਫ 'ਚੋਂ ਕਿੱਦਾਂ ਕੱਢਣਾ ਹੈ।
ਹੌਸਲਾ ਦਿੰਦੇ ਸੀ। ਹੂੰ। ਹਾਂਜੀ। ਰੱਖਦਾ ਸੀ। ਕਿੱਦਾਂ ਕੱਢਣਾ ਆ, ਸਹੀ ਗੱਲ ਆ।
ਉਹਦੀ ਮਿੱਟੀ ਨਹੀਂ ਸੀ ਪੱਟਦੇ ਹੁੰਦੇ।
ਸਹੀ ਗੱਲ ਆ।
ਅਤੇ ਹੁਣ ਤਾਂ ਦੁੱਖ ਆਪਾਂ ਦੱਸ ਹੀ ਨਹੀਂ ਸਕਦੇ ਕਿਸੇ ਨੂੰ। ਤੁਸੀਂ ਦੁੱਖ ਦੱਸ ਕੇ ਦੇਖ ਲਓ, ਦੂਜੇ ਦਿਨ ਤੁਹਾਡਾ ਪ੍ਰਚਾਰ ਹੋਇਆ ਹੋਣਾ, ਉਹ ਫਲਾਨਾ ਤਾਂ ਇੱਦਾਂ ਹੋ ਗਿਆ, ਉਹਨੂੰ ਤਾਂ ਆਹ ਹੋ ਗਿਆ, ਹੈ ਨਾ।
ਹੂੰ, ਇੱਦਾਂ ਹੀ ਆ। ਸਹੀ ਗੱਲ ਹੈ, ਹੂੰ, ਸਹੀ ਗੱਲ ਆ, ਇੱਦਾਂ ਹੀ ਆ।
ਅਤੇ ਹੁਣ ਲੋਕ ਤਦੇ ਹੀ ਕਿਸੇ ਨੂੰ ਆਪਣਾ ਦੁੱਖ ਨਹੀਂ ਦੱਸਦੇ ਅਤੇ ਅੰਦਰ ਹੀ ਦੱਬੀ ਬੈਠੇ ਆ।
ਦੱਬੀ ਬੈਠੇ ਆ, ਤੇ ਇਸੇ ਕਰਕੇ ਬਿਮਾਰੀਆਂ ਵੱਧ ਗਈਆਂ ਬਹੁਤ, ਹਨਾ।
ਕਿਸੇ ਨੂੰ ਕਰਜ਼ੇ ਦਾ ਦੁੱਖ ਆ, ਕਿਸੇ ਨੂੰ ਔਲਾਦ ਦਾ ਦੁੱਖ ਆ, ਕਿਸੇ ਨੇ ਵੱਡ ਵੱਡੀਆਂ ਕੋਠੀਆਂ ਬਣਾ ਲਈਆਂ ਕਰਜ਼ੇ ਚੱਕ ਕੇ, ਉਹ ਕਰਜ਼ਾ ਦੇ ਨਹੀਂ ਹੁੰਦਾ।
ਹੂੰ। ਹੂੰ।
ਅਤੇ ਉੱਪਰੋਂ ਆਪਾਂ ਸਾਰੇ ਜਣੇ ਇੱਦਾਂ ਹੱਸਦੇ ਹਾਂ ਕਿ ਸਿੱਧਾ ਜਿੱਦਾਂ ਆਪਾਂ ਨੂੰ ਕੋਈ ਦੁੱਖ ਹੀ ਨਹੀਂ।
ਸਹੀ ਗੱਲ ਆ, ਹੂੰ।
ਇੱਦਾਂ ਦਿਖਾਉਂਦੇ ਹਾਂ ਸਾਡੇ ਘਰ ਕੋਈ ਲੜਾਈ ਝਗੜਾ ਹੀ ਨਹੀਂ, ਹੈ ਨਾ।
ਹੂੰ, ਕਿਉਂਕਿ ਆਪਾਂ ਦੱਸ ਨੀ ਨਾ ਸਕਦੇ ਕਿਸੇ ਨੂੰ, ਉਹ ਇਸ ਕਰਕੇ ਫਿਰ ਅੰਦਰ ਅੰਦਰ ਹੀ ਬੰਦਾ ਘੁੱਟਿਆ ਰਹਿੰਦਾ ਆ।
ਅਤੇ ਆਰਟੀਫਿਸ਼ਲ ਲੈ ਕੇ ਆਪਾਂ ਦੱਸ ਨਹੀਂ ਸਕਦੇ। ਹਾਂ, ਇੱਦਾਂ ਹੀ ਪੁਰਾਣੇ ਬਜ਼ੁਰਗ ਆ, ਉਹ ਇੱਦਾਂ ਗੱਲਾਂ ਕਹਿੰਦੇ ਹੁੰਦੇ।
ਹੂੰ।
ਇੱਕ ਬੰਦੇ ਨੇ ਬਹੁਤ ਵਧੀਆ ਗੱਲ ਕਹੀ ਕਿ ਖੋਲ੍ਹ ਲਾ ਦਿਲ ਦੋਸਤਾਂ ਯਾਰਾਂ ਨਾਲ, ਨਹੀਂ ਤਾਂ ਖੋਲ੍ਹਣਾ ਪਊ ਔਜ਼ਾਰਾਂ ਨਾਲ।
ਹੂੰ। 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 ਸਹੀ ਗੱਲ ਆ।
ਪਰ ਹੁਣ ਤਾਂ ਹੈ ਹੀ ਨਹੀਂ ਕੋਈ, ਦ- ਕਿਸੇ ਨਾਲ ਵੀ ਨਹੀਂ ਖੋਲ੍ਹ ਸਕਦੇ ਤੁਸੀਂ, ਯਾਰਾਂ ਦੋਸਤਾਂ ਨਾਲ ਨਹੀਂ, ਆਪਣੇ ਰਿਸ਼ਤੇਦਾਰਾਂ ਨਾਲ ਨਹੀਂ, ਆਪਣੇ ਆਂਢ ਗੁਆਂਢ ਨਾਲ ਨਹੀਂ ਕਿਸੇ ਨਾਲ ਕੋਈ ਦਿਲ।
ਸਹੀ ਗੱਲ ਹੈ।
ਦੁਨੀਆ ਨੱਪੀ ਬੈਠੀ ਹੈ ਸਾਰਾ ਕੁਛ, ਔਰ ਕੋਈ ਕਿਸੇ ਨੂੰ ਹੌਸਲਾ ਦੇਣ ਨਹੀਂ ਆਉਂਦਾ।
ਸਾਰਾ ਕੁਛ। ਹੂੰ।
ਇੱਦਾਂ ਪਤਾ ਨਹੀਂ ਕਿਉਂ ਹੋ ਗਿਆ, ਕਿੱਦਾਂ ਆਪਾਂ ਇੱਦਾਂ ਕਿਉਂ ਨਹੀਂ ਆਪਾਂ ਕਿਸੇ ਦਾ ਪਰਦਾ ਰੱਖ ਸਕਦੇ।
ਹਾਂ, ਬਸ ਇੱਦਾਂ ਹੀ ਆ, ਹਾਂ।
ਗੱਲ ਕਿਸੇ ਦੇ ਘਰ ਦੀ ਕਈ ਵਾਰੀ ਪੂਰੀ ਨਹੀਂ ਪਤਾ ਹੁੰਦੀ, ਉਹ ਘਰਦਿਆਂ ਨੂੰ ਨਹੀਂ ਪਤਾ ਹੁੰਦੀ ਕਿ ਸਾਡੇ ਘਰ ਕੀ ਹੋਇਆ, ਪਰ ਬਾਹਰ ਰੌਲਾ ਪਿਆ ਹੁੰਦਾ।
ਹਾਂਜੀ। ਬਾਹਰ ਪਤਾ ਹੁੰਦਾ ਲੋਕਾਂ ਨੂੰ, ਉਹ ਉਹ ਅੱਧੀਆਂ ਪਚੱਧੀਆਂ ਕੋਲੋਂ ਲਾ ਲੈਂਦੇ ਆ, ਇੱਕ ਛੋਟਾ ਜਿਹਾ ਹਿੰਟ ਮਿਲਦਾ ਆ ਕਿਸੇ ਦੇ ਘਰੋਂ, ਹੈ ਨਾ, ਬਸ ਉਹਦਾ ਸਾਰਾ ਅੱਗਾ ਤੱਗਾ ਲਾ ਕੇ ਉਹ ਬਹੁਤ ਵੱਡੀ ਗੱਲ ਬਣਾ ਦਿੰਦੇ।
ਉਹ ਹਾਂ ਕੋਲੋਂ ਲਾ ਲੈਂਦੇ ਅੱਧੀਆਂ ਪਚੱਧੀਆਂ ਲਾ ਕੇ, ਹਿੰਟ, ਬਸ ਹਿੰਟ ਚਾਹੀਦਾ। ਹਾਂ, ਪੂਰਾ ਉਹਨੂੰ ਐਨ ਦੇ ਦਿੰਦੇ ਆ, ਪੂਰੀ ਡਿਟੇਲ 'ਚ ਪੂਰਾ ਕਰ ਦਿੰਦੇ ਆਪੇ ਹੀ ਸਾਰਾ ਕੁਛ ਲਾ ਕੇ। ਅਤੇ ਘਰ ਦੇ ਕਈ ਵਾਰੀ ਆਰਾਮ ਨਾਲ ਤੁਰੇ ਫਿਰਦੇ ਹੁੰਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਸਾਡਾ ਬਾਹਰ ਕੀ ਭੰਡੀ ਪ੍ਰਚਾਰ ਹੋ ਰਿਹਾ।
ਹਾਂਜੀ, ਹਾਂ। ਹਾਂ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡਾ ਇਹ ਤਾਂ ਗੱਲ ਹੈਗੀ ਆ।
ਪਤਾ ਨਹੀਂ ਕਿਉਂ ਆਪਾਂ ਕਰ ਰਹੇ ਹਾਂ ਇਹ ਸਾਰਾ ਕੁਛ, ਕਿਉਂ ਕਰਦੇ ਹਾਂ।
ਹਾਂਜੀ, ਹਾਂਜੀ, ਹੂੰ।
ਕਿਸੇ ਦੇ ਘਰ ਕੋਈ ਤਕਲੀਫ ਹੈ, ਉਹ ਕਹਿੰਦੇ ਇਹਦੇ ਨਾਲ ਹੀ ਆ, ਸਾਨੂੰ ਕੀ।
ਸਹੀ ਗੱਲ ਆ।
ਬੰਦੇ ਨੂੰ ਇੱਦਾਂ ਲੱਗਦਾ ਖਰਿਆ ਮੇਰੇ ਨਾਲ ਇਹ ਹੋਣਾ ਹੀ ਨਹੀਂ ਗਾ, ਹੈ ਨਾ।
ਹਾਂ, ਇੱਦਾਂ ਹੀ ਆ।
ਆਪਾਂ ਖੁਸ਼ ਹੁੰਦੇ ਹਾਂ ਦੂਜੇ ਦੇ ਤਕਲੀਫ ਦੇਖ ਕੇ, ਹਨਾ।
ਦੁੱਖ ਨੂੰ ਦੇਖ ਕੇ,
ਆਪਾਂ ਕਹਿੰਦੇ ਖਰਿਆ ਮੇਰੇ ਨਾਲ ਇਹ ਹੋਣਾ ਹੀ ਨਹੀਂਗਾ। ਤੁਸੀਂ ਪੰਜ ਮਿੰਟ ਸਵੇਰ ਨੂੰ ਬੈਠ ਕੇ ਆਪਣਾ ਦੇਖ ਸਕਦੇ ਆ ਕਿ ਮੈਂ ਕੀ ਕੁਛ ਕਰਦਾ, ਮੈਂ ਕੀ ਕੁਛ ਕੀਤਾ ਆਪਣੀ ਲਾਈਫ 'ਚ, ਸਾਰੇ ਜਵਾਬ ਮਿਲ ਜਾਂਦੇ ਆ।
ਹੂੰ, ਬਿਲਕੁਲ, ਸਾਰੇ ਚੰਗੇ ਆ। ਹਾਂਜੀ। ਸਹੀ ਗੱਲ, ਸਹੀ ਗੱਲ ਆ।
ਪਰ ਆਪਣੇ ਕੋ ਆਪਣੇ ਅੰਦਰ ਝਾਕਣ ਦਾ ਟਾਈਮ ਹੀ ਹੈ ਨਹੀਂਗਾ।
ਸਹੀ ਗੱਲ ਆ।
ਆਪਾਂ ਦੂਜੇ 'ਤੇ ਦੇਖੀ ਜਾਂਦੇ, ਇਹਨੇ ਕੀ ਕੀਤਾ, ਉਹ ਉਹਨੇ ਕੀ ਕੀਤਾ, ਦੂਜੇ ਦੀਆਂ ਬੁਰਾਈਆਂ ਲੱਭੀ ਜਾਂਦੇ, ਕਦੀ ਆਪ ਦੀ ਬੁਰਾਈ ਲੱਭੀ ਨਹੀਂ।
ਹੂੰ, ਕਹਿੰਦੇ ਨੀ ਹੁੰਦਾ ਕਿ ਬਿਲਕੁਲ, ਕਹਿੰਦੇ ਆਪਣੀ ਸਿਆਣੇ ਕਹਿੰਦੇ ਹੁੰਦੇ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਕਹਿੰਦੇ ਹੁੰਦੇ ਔਖਾ ਆ, ਹਨਾ, ਦੂਜੇ ਦੇ ਵੱਲ ਜਲਦੀ ਦੇਖ ਹੋ ਜਾਂਦਾ।
ਹਾਂ, ਔਖਾ ਜ਼ਿਆਦਾ ਜਾਂਦਾ। ਹੂੰ, ਇਸ ਲਈ ਮੁੜੋ ਆਪਣੇ ਉਸ ਪੰਜਾਬੀ ਕਲਚਰ ਵੱਲ ਨੂੰ, ਜਦੋਂ ਕਿ ਸਾਰੇ ਕਿਸੇ ਦਾ ਸਾਥ ਦਿੰਦੇ ਹੁੰਦੇ ਸੀ, ਸਾਰੇ ਇੱਕ ਦੂਜੇ ਦੀ ਇੱਜ਼ਤ ਦਾ ਪਰਦਾ ਰੱਖਦੇ ਹੁੰਦੇ ਸੀ, ਸਾਰੇ ਇੱਕ ਦੂਜੇ ਦੇ ਨਾਲ ਖੜ੍ਹੇ ਹੁੰਦੇ ਹੁੰਦੇ ਸੀ।
ਹੂੰ। ਬਿਲਕੁਲ। ਦਿੰਦੇ ਹੁੰਦੇ ਸੀ। ਰੱਖਦੇ ਹੁੰਦੇ ਸੀ, ਹਾਂਜੀ। ਸਹੀ ਗੱਲ ਆ।
ਸੋ ਇੱਦਾਂ ਹੀ ਆ, ਆਪਾਂ ਨੂੰ ਥੋੜ੍ਹਾ ਜਿਹਾ ਦੇਖਣਾ ਚਾਹੀਦਾ ਆਪਣੇ ਕਲਚਰ ਵੱਲ, ਆਪਣੇ ਆਪ ਨੂੰ ਆਪਾਂ ਸੁਧਾਰੀਏ। ਆਪਾਂ ਕਿਸੇ ਨੂੰ ਕੀ ਸੁਧਾਰਨਾ, ਪਹਿਲਾਂ ਆਪਣੇ ਤੋਂ ਸ਼ੁਰੂ ਕਰੀਏ, ਆਪਣੇ ਆਪ ਨੂੰ ਕੋਸ਼ਿਸ਼ ਕਰੀਏ ਕਿ ਆਪਾਂ ਚੰਗਾ ਕਰੀਏ, ਚੰਗਾ ਹੀ ਕਿਸੇ ਬੋਲੀਏ।
ਸਹੀ ਗੱਲ ਹੈ।
ਜੇ ਹੋ ਗਈ ਆ ਗਲਤੀ ਤੇ ਕੋਸ਼ਿਸ਼ ਕਰੀਏ ਉਹ ਦੁਬਾਰਾ ਗਲਤੀ ਨਾ ਆਪਣੇ ਕੋਲ ਹੋਵੇ।
ਨਾ ਹੋਵੇ, ਸਹੀ ਗੱਲ।
ਕਈ ਵਾਰੀ ਕੋਈ ਸਾਡੇ ਨਾਲ ਮਾੜਾ ਕਰ ਜਾਂਦਾ ਨਾ, ਤੇ ਅਸੀਂ ਅਰਦਾਸਾਂ ਕਰਨ ਲੱਗ ਪੈਂਦੇ ਹਾਂ, ਉਹ ਰੱਬਾ ਇਹਦੇ ਨਾਲ ਵੀ ਹੁਣ ਮਾੜਾ ਹੋਵੇ, ਇਹਦੇ ਨਾਲ ਵੀ ਇੱਦਾਂ ਹੋਵੇ।
ਸਹੀ ਗੱਲ, ਸਹੀ ਗੱਲ ਆ।
ਤੇ ਗੁਰਬਾਣੀ ਕੀ ਕਹਿੰਦੀ ਆ?
ਹੂੰ।
ਉਹ ਤਾਂ ਕਹਿੰਦੇ ਤੁਸੀਂ ਸਭ ਦਾ ਭਲਾ ਹੋਵੇ, ਤੁਹਾਡਾ ਵੈਰੀ ਕੋਈ ਦੁਸ਼ਮਣ ਆ ਉਹਦਾ ਵੀ ਬੁਰਾ ਨਾ ਤੱਕੋ, ਉਹਦਾ ਵੀ ਕਹੋ ਰੱਬਾ ਇਹਦਾ ਭਲਾ ਕਰ।
ਸਭ ਦਾ ਭਲਾ ਹੋਵੇ। ਅਰਦਾਸ 'ਚ ਆਪਾਂ ਬੋਲਦੇ ਹਾਂ। ਹਾਂਜੀ। ਸਹੀ ਗੱਲ ਹੈ।
ਕਿਉਂਕਿ ਫੈਸਲੇ ਕਰਨ ਵਾਲਾ ਤਾਂ ਉਹ ਬੈਠਾ ਆ, ਆਪਾਂ ਫੈਸਲੇ ਕਰੀ ਜਾਂਦੇ ਹਾਂ।
ਸਹੀ ਗੱਲ, ਆਪਾਂ ਕੌਣ ਹੁੰਦੇ ਆ, ਬਿਲਕੁਲ।
ਵੀ ਇਹਨੂੰ ਮਾਰਦੇ ਹੋ, ਇਹਦੀ ਲੱਤ ਤੋੜਦੇ, ਇਹਦਾ ਆਹ ਕਰਦੇ ਬਈ, ਆਪਾਂ ਰੱਬ ਬਣ ਗਏ।
ਇਹਦਾ ਮਤਲਬ ਆਪਾਂ ਹੀ ਰੱਬ ਬਣ ਗਏ। ਹਾਂ।
ਹੂੰ, ਆਪਾਂ ਕੋਈ ਫੈਸਲਾ ਨਹੀਂ ਕਰ ਸਕਦੇ।
ਹਾਂ, ਇੱਦਾਂ ਹੀ ਆ।
ਹੂੰ, ਇਸ ਲਈ ਰੱਬ ਤੋਂ ਡਰੋ, ਪਰਮਾਤਮਾ ਦਾ ਨਾਂ ਲਵੋ, ਬਹੁਤ ਵਧੀਆ ਗੱਲ ਆ। ਅਤੇ ਆਪ ਉਹ ਫੈਸਲੇ ਜਿਹੜੇ ਉਹਨੇ ਕਰਨੇ ਉਹਨੇ ਕਰਨੇ।
ਇੱਕ ਵਾਰੀ ਬੰਦਾ ਕਹਿੰਦਾ ਆ ਕਿ ਫਲਾਣੇ ਦਾ ਬੁਰਾ ਹੋ ਜਾਵੇ, ਹਨਾ, ਉਹਨੇ ਮੇਰੇ ਨਾਲ ਇੱਦਾਂ ਕੀਤੀ, ਉਹਦਾ ਬੁਰਾ ਹੋ ਜਾਵੇ, ਉਹਦਾ ਆਹ ਹੋ ਜਾਵੇ, ਉਹਦਾ ਆਹ ਹੋ ਜਾਵੇ, ਹਨਾ, ਉਹਦਾ ਕੱਖ ਨਾ ਰਵੇ।
ਹੂੰ, ਬੁਰਾ ਹੋ ਜਾਵੇ।
ਔਰ ਜਦੋਂ ਬੰਦਾ ਗੁਰਦੁਆਰੇ ਖੜਾ ਹੁੰਦਾ, ਅਰਦਾਸ ਵਿੱਚ ਬੋਲਿਆ ਜਾਂਦਾ, ਉਹੀ ਹੀ ਮੂੰਹ ਆਪਣੇ ਮੂੰਹੋਂ ਬੋਲਦਾ ਕਿ ਪਰਮਾਤਮਾ ਸਰਬੱਤ ਦਾ ਭਲਾ ਕਰੀ।
ਹੂੰ, ਹਾਂ, ਸਰਬੱਤ ਦਾ ਭਲਾ ਕਰਿਓ, ਹੈ ਨਾ।
ਤਾਂ ਉੱਥੇ ਬੋਲਿਆ ਜਾਂਦਾ ਨਾ, ਫੇਰ ਆਪਣਾ ਗੁਰੂ ਆਪਾਂ ਨੂੰ ਸਿਖਾਉਂਦਾ ਆ ਕਿ ਤੁਸੀਂ ਇਸ ਲਾਈਨ 'ਤੇ ਚੱਲੋ, ਪਰ ਆਪਾਂ ਫੇਰ ਉੱਥੋਂ ਬਾਹਰ ਨਿਕਲਦੇ ਹਾਂ, ਨਾਲ ਹੀ ਫੇਰ ਸ਼ੁਰੂ ਹੋ ਜਾਂਦੇ
ਹਾਂ, ਹੂੰ ਹੂੰ, ਨਾਲ ਹੀ ਫੇਰ ਸ਼ੁਰੂ ਨੇ ਉਹ ਫੋਰਮੈ ਫਾਰਮੈਲਿਟੀ ਕਰਿਆ ਉਹਨੇ ਉੱਥੇ ਹੋਣਾ ਚਾਹੀਦਾ
ਹਾਂ। ਜੇ ਤੁਸੀਂ ਕਿਸੇ ਦੀ ਖੁਸ਼ੀ 'ਚ ਖੁਸ਼ ਹੁੰਦੇ ਆ ਨਾ, ਤਾਂ ਪਰਮਾਤਮਾ ਤੁਹਾਨੂੰ ਵੀ ਖੁਸ਼ੀਆਂ ਦਿੰਦਾ ਆ।
ਦਿੰਦਾ। ਬਿਲਕੁਲ ਬਿਲਕੁਲ। ਤੇ ਚਲੋ ਜੀ, ਗੱਲਾਂ ਬਾਤਾਂ ਤਾਂ ਨਿਬੜਨੀਆਂ ਨਹੀਂ ਆ, ਚੱਲਦੀਆਂ ਰਹਿਣੀਆਂ।
ਇਹ ਤਾਂ ਚੱਲਦੀਆਂ ਰਹਿਣੀਆਂ।
ਤੇ ਚਲੋ ਜੀ, ਹੁਣ ਆਪਾਂ ਪਾਉਂਦੇ ਹਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਢਿੱਡ 'ਚੋਂ ਕੱਢ ਕੇ ਵੱਖੀ 'ਚ ਮਾਰੀ।
ਢਿੱਡ ਚੋਂ ਕੱਢ ਕੇ ਵੱਖੀ ਚ ਮਾਰੀ, ਇਹ ਕੋਈ ਹਥਿਆਰ ਹਥਿਊਰ ਲੱਗਦਾ।
ਹਥਿਆਰ ਆ ਇਹ, ਹਾਂਜੀ, ਇਹ ਇੱਦਾਂ ਹੀ ਆ, ਹਥਿਆਰ ਹੀ ਆ।
ਚਲੋ ਕੋਈ ਨਹੀਂ, ਜੋ ਵੀ ਆ ਤੁਸੀਂ ਜਵਾਬ ਦੇਣਾ ਆ।
ਹਾਂ। ਹਾਂਜੀ।
ਤੇ ਆਪਾਂ ਮਿਲਦੇ ਹਾਂ ਫੇਰ। ਤੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਤੁਸੀਂ ਖੁਸ਼ ਰਹੋ ਆਪਣੇ ਪਰਿਵਾਰਾਂ 'ਚ।
ਅਗਲੇ ਹਫ਼ਤੇ। ਹਾਂਜੀ, ਬਿਲਕੁਲ।
ਫੇਰ ਮਿਲਾਂਗੇ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।